ਚੱਲੇ ਜੇ ਸੋਧੀ ਫਿਰ, ਸੋਧੀਓਂ ਚੱਲੇ ਮੁੰਡੇ।
ਉਹ ਗਲਤ ਚੱਲ ਗਿਆ ਤੂੰ ਭਾਜੀ, ਇਹ ਗਲਤ ਚੱਲ ਗਿਆ ਜੀ, ਵੇਖ ਲਓ, ਮੈਂ ਨਹੀਂ ਗਲਤ ਚੱਲ ਗਿਆ ਜੀ। ਠੀਕ ਹੈ, ਇਹ ਵੀ ਵਲੋਗ ਦੇ ਵਿੱਚ ਪਾਵਾਂਗੇ ਜੀ ਤੁਹਾਨੂੰ, ਕੋਈ ਗੱਲ ਨਹੀਂ, ਜ਼ਰੂਰ। ਕੀ ਦੱਸੋ, ਚੱਲੀਏ ਫਿਰ? ਚਲੋ ਸਿਲੈਕਟ ਹੋ। ਆਪਾਂ ਆਹ ਵਾਚ ਲਈ ਹੈ, ਦੱਸਿਓ ਕਿਵੇਂ ਦੀ ਹੈ, ਸਹੀ ਹੈ ਨਹੀਂ?
ਹੱਥ ਤੇ ਲਾ ਘੜੀ।
ਹੱਥ ਨਹੀਂ ਉਹਨੇ ਪੈਸੇ ਪੇ ਕਰੋ ਪਹਿਲਾਂ।
ਉਹ ਸਟਿੱਕਰ ਤੋੜ ਦੇਣਾ ਨਾ।
ਐਵੇਂ ਤੋੜਦੇ, ਉਹਨਾਂ ਨੇ ਆਪੇ ਲਾਉਣਾ ਵਾ। ਹਾਂ। ਬੈਗ ਦੇਖਿਆ, ਦੇਖੋ ਕਿਵੇਂ ਦਾ ਲੱਗਾ, ਵਧੀਆ। ਇਹਦੇ ਵਿੱਚ ਤਿੰਨ ਬੈਗ ਆ ਤੇ ਬਾਕੀ ਆਹ ਛੋਟੇ ਬੈਗ ਲੱਗੇ ਉਹ ਵੀਰ ਭਰਾ ਆਪਣੇ। ਹਾਂ, ਸਹੀ ਆ, ਮੈਨੂੰ ਆਹ ਸਹੀ ਲੱਗਾ, ਤੂੰ ਆਪਣੀ ਮਰਜ਼ੀ ਨਾਲ ਦੱਸ ਕਿੱਦਾਂ। ਨਹੀਂ ਨਹੀਂ ਨਹੀਂ, ਡਬਲ ਹੀ। ਚਲੋ ਚੈੱਕ ਕਰੋ ਫਿਰ ਜਿੱਦਾਂ ਦਾ, ਉਹ ਚੈੱਕ ਕਰੋ ਕੀ ਹਿਸਾਬ ਕਿਤਾਬ ਹੈ। ਆ ਜਾਓ।
ਬਹੁਤ ਸੋਹਣਾ ਸਹੀ ਲੱਗੇਗਾ। ਉਹਦੀ ਫੈਕਟਰੀ ਦਾ।
ਉਹ ਵਧੀਆ ਲੱਗਾ ਥੋੜਾ, ਉਹਦੀ ਸ਼ੇਪ ਸਹੀ ਹੈ। ਕਲਰ ਹੁਣ ਤੁਸੀਂ ਇੱਕੋ ਤੇ ਅੜ ਗਏ ਜੇ ਤੇ ਕੀ ਕਰੀਏ? ਇਹਨਾਂ ਵਿੱਚ ਕਲਰ ਦੱਸੋ ਯਾਰ, ਤੁਹਾਨੂੰ ਕਿਹੜਾ ਸਹੀ ਲੱਗਾ ਜੀ? ਹਾਂ, ਮੈਂ ਸਮਝ ਗਿਆ, ਠੀਕ ਆ, ਮਾੜਾ ਸਕ੍ਰੈਚ। ਤੇ ਤੈਨੂੰ ਕੀ ਲੱਗਦਾ ਤੂੰ ਬਚਾ ਕੇ ਰੱਖੇਂਗਾ ਬਿਲਕੁਲ ਸਹੀ? ਪਰ ਫਿਰ ਵੀ ਕਹਿ ਨਵੀਂ ਚੀਜ਼ ਲੈਣੀ ਹੈ, ਬਿਲਕੁਲ ਸਹੀ ਤੇ ਹੋਵੇ। ਹੈਂ, ਦੱਸ ਕਿੱਦਾਂ ਰਵੀ, ਕਿਹੜਾ ਸਹੀ ਲੱਗਾ ਫਿਰ?
ਦੋਨੇ ਵਧੀਆ, ਜਿਹੜਾ ਮਰਜ਼ੀ ਦੇਖ ਲਓ।
ਚਲੋ ਠੀਕ ਹੈ ਵੀਰ ਜੀ, ਜਿਹੜਾ ਤੁਹਾਨੂੰ ਸਹੀ ਲੱਗਦਾ। ਓਕੇ।
ਬਾਬਾ ਕਿਹੜਾ ਨਹੀਂ ਰਹੇ, ਤੂੰ ਦੱਸ।
ਯਾਰ, ਮੈਨੂੰ ਤੇ ਆਹ ਵਧੀਆ ਲੱਗਾ ਵੈਸੇ।
ਵਧੀਆ ਸ਼ੇਪ ਉਦਾਂ ਉਹਦੀ, ਉਹ ਸੋਹਣੀ ਲੱਗੀ ਸ਼ੇਪ ਜ਼ਿਆਦਾ।
ਫਿਰ ਉਹ ਲੈ ਲਓ, ਉਹ 'ਚ ਕੀ ਤੂੰ ਫਾਲਟ ਕੱਢਣ ਡਿਆ, ਕੀ ਕੱਢਿਆ?
ਫਾਲਟ ਹੁਣ ਆਹੀ ਆ ਵੇ, ਕਿੱਥੇ ਗਿਆ ਈ? ਆਹ ਵਾ ਮਾੜਾ ਜਿਹਾ।
ਨਾਲੇ ਤੇ ਮੈਨੂੰ ਜਿੱਪ ਵੀ ਮਾੜੀ ਲੱਗਣ ਡਈ ਆ।
ਚੱਲੇ ਜੇ ਸੋਧੀ ਫਿਰ, ਸੋਧੀਓਂ ਚੱਲੇ ਮੁੰਡੇ।
ਉਹ ਗਲਤ ਚੱਲ ਗਿਆ ਤੂੰ ਭਾਜੀ, ਇਹ ਗਲਤ ਚੱਲ ਗਿਆ ਜੀ, ਵੇਖ ਲਓ, ਮੈਂ ਨਹੀਂ ਗਲਤ ਚੱਲ ਗਿਆ ਜੀ। ਠੀਕ ਹੈ, ਇਹ ਵੀ ਵਲੋਗ ਦੇ ਵਿੱਚ ਪਾਵਾਂਗੇ ਜੀ ਤੁਹਾਨੂੰ, ਕੋਈ ਗੱਲ ਨਹੀਂ, ਜ਼ਰੂਰ। ਠੀਕ ਹੈ। ਨਹੀਂ ਨਹੀਂ, ਉਧਰੋਂ ਦੀ ਜਾਣਾ ਵੀਰ, ਇਹ ਇਹਨਾਂ ਦੇ ਯੋਗ ਨਹੀਂ ਹੈਗਾ। ਉਧਰੋਂ ਦੀ ਜਾਣਾ, ਤੁਸੀਂ ਕਿੱਧਰ ਆ ਗਏ ਜੀ?
ਇਹ ਸੋਧੀ।
ਉਹ ਵਿੱਚ ਸੋਧਣ ਵੀ ਆ ਗਈ ਜੀ, ਚੰਗਾ। ਬਾਕੀ ਕੋਈ ਗੱਲ ਨਹੀਂ, ਚੱਲਦਾ ਥੋੜਾ ਬਹੁਤ, ਕੋਈ ਗੱਲ ਨਹੀਂ। ਆਪਾਂ ਆਈਏ ਹੁਣ ਵਿੱਚ ਕਿ ਨਹੀਂ? ਘੁਮਾਵਾਂ ਆਪਣੇ ਨੂੰ ਕੈਮਰਾ ਕਿ ਨਹੀਂ?
ਘੁਮਾਓ ਮਾਮਾ, ਆਪਾਂ ਵੀ ਬੰਦੇ ਹੈਗੇ ਆ।
ਠੀਕ ਹੈ, ਤੁਸੀਂ ਬਣ ਗਏ।
ਅਸੀਂ ਵੀ ਆ ਗਏ ਆ।
ਆਹੋ, ਤੇ ਆਹ ਗਿਆਨੀ ਆ, ਗਿਆਨੀ ਹੁਣੀ ਵੇਖ ਲਓ।
ਸਿੱਧਾ ਅਗਲੇ ਬੰਦੇ ਆ।
ਉਧਰ ਜਾਣਾ ਹੈ ਗਿਆਨੀ, ਕਿੱਧਰ ਚਲ ਗਿਆ? ਆ ਵੇਖ ਲਓ, ਵਿੱਚ ਸੋਧਣਾਂ ਵੀ ਆਉਂਦੀਆਂ ਨੇ। ਉਹ ਸੋਧਣਾ ਹੀ, ਹੋਰ ਸੁਧਾਰਨਾ ਥੋੜਾ।
ਮੈਂ ਚੋਦਣਾ ਕਹਿੰਦੀ।
ਉਹ ਇਦਾਂ ਨਹੀਂ ਵਿੱਚ ਆਵਾਜ਼ ਜਾਣੀ।
99 ਨਾਲ ਡਿਸਕਾਊਂਟ ਇੱਕ ਨਾਲ ਆ ਜੀ।
ਚਲੋ ਠੀਕ ਨਾ, ਕੋਈ ਗੱਲ ਨਹੀਂ। ਆ ਵੀਰ ਨੂੰ ਕਾਹਲੀ, ਇਹਨੇ ਜਾਣਾ ਹੈ ਬੈਗ ਲੈ ਕੇ ਕਿਤੇ, ਇਹਦਾ ਸਮਾਨ ਦੇ ਕੇ। ਬਸ ਕਰੋ ਤੁਹਾਡੇ, ਇਹ ਵੀਰ ਦੇ ਵੇਖ ਲਓ ਹਾਸੇ।